ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਛੀਨੀਵਾਲ ਕਲਾਂ ਡੇਅਰੀ ਫਾਰਮ ਤੋਂ ਕਵਰ ਕਰਦੇ ਪਏ ਹਾਂ। ਲਗਭਗ ਇੱਥੇ 35 ਤੋਂ ਲੈ ਕੇ 40 ਨਗਾਂ ਤੱਕ ਸੇਲ ਲਈ ਆਉਂਦੇ ਰਹਿੰਦੇ ਆ। ਸੋ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਕਨਫਰਮ ਕਰਾ ਦਈਏ ਆਪਣਾ।
ਵੀਰੇ ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ ਛੀਨੀਵਾਲ ਕਲਾਂ ਦਾ ਜਿਹੜਾ ਵੀਰੇ ਫਾਰਮ ਆ, ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਰਾਲੇ ਦੀ ਸੜਕ ਤੇ ਆਪਣਾ ਫਾਰਮ ਹੈਗਾ ਵੀਰੇ, ਜ਼ਿਲ੍ਹਾ ਆਪਣਾ ਬਰਨਾਲਾ ਗਾ ਜੀ। ਕਨੈਕਟ ਨੰਬਰ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਹੈਗਾ। ਜੋ ਸਾਨੂੰ ਤੁਸੀਂ ਹੈਲੋ ਦਾ ਮੈਸੇਜ ਕਰੋਗੇ WhatsApp ਤੇ, ਤਾਂ ਤੁਹਾਨੂੰ ਜਿਹੜੀ ਸਾਡੀ ਲੋਕੇਸ਼ਨ ਆ ਉਹ ਆਪਦੇ ਆਪ ਚਲੀ ਜਾਣੀ, ਆਟੋਮੈਟਿਕ ਲਾਈ ਆ, ਉਹ ਤੇ ਟੱਚ ਕਰਕੇ ਜਿਹੜਾ ਵੀਰ ਆਊਗਾ ਸਿੱਧਾ ਫਾਰਮ ਤੇ ਆ ਜਾਊਗਾ ਜੀ।
ਠੀਕ ਹੈ, ਠੀਕ ਹੈ। ਅੱਜ ਆਪਾਂ 29 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਹਾਂ, ਹਨਾ ਜੀ?
ਹਾਂਜੀ ਵੀਰੇ, 29 ਤਰੀਕ ਨੂੰ ਆਪਾਂ ਅੱਜ ਵੀਡੀਓ ਕਵਰ ਕਰਦੇ ਪਏ ਆਂਗੇ ਤੇ ਇਹ ਮਾਲ ਵੀਰੇ ਕੱਲ ਦੇ ਲਈ ਰੈਸਟ ਤੇ ਜਾਊਗਾ ਆਪਣਾ ਮਾਲ, ਤੇ ਪਰਸੋਂ ਵੇਚਾਂਗੇ 31 ਤਰੀਕ ਤੇ ਪਹਿਲਾ ਮਹੀਨਾ 2024 ਵੀਰੇ, ਦਿਨ ਬੁੱਧਵਾਰ, ਉਹਦੇ ਸਵੇਰੇ ਆਪਾਂ 9 ਵਜੇ ਸੌਦੇ ਸ਼ੁਰੂ ਕਰ ਦਿਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜਿਹਦੇ ਵਿੱਚ ਆਪਣੇ ਕੋਲੇ ਵੀਰੇ ਟੋਟਲ 40 ਨਾਗ ਹੋਣਗੇ, 34 ਨਾਗ ਆਪਣੇ ਕੋਲ ਇਸ ਵਾਰ ਫਾਰਮ ਤੇ ਖੜੇ ਆ, 6 ਨਾਗ ਆਪਣੇ ਹੋਰ ਆਉਣ ਵਾਲੇ
ਛੇ ਹੋਰ ਆਉਣ। ਠੀਕ ਹੈ। ਕਿੰਨੀਆਂ ਕੁ ਸੂਈਆਂ ਹੋਣਗੀਆਂ ਵਿੱਚੋਂ?
ਆ। ਵੀਰੇ ਤਕਰੀਬਨ ਸਾਡੇ ਕੋਲ ਉਹਦੇ ਨੂੰ 15 ਸੂਈਆਂ ਹੋ ਜਾਣਗੀਆਂ ਤਾਜ਼ੀਆਂ।
10-12 ਕੁ ਲਗਭਗ ਹੈਗੀਆਂ,
ਹਾਂ, 12 ਤਾਂ 13 ਹੈਗੀਆਂ ਵੀਰੇ ਇੰਨੀਆਂ ਤਾਂ ਬਿਲਕੁਲ ਬਿਲਕੁਲ ਧਰਨਗੀਆਂ ਜੀ।
ਪੰਜ ਚਾਰ ਹੋਰ ਬੱਚਾ ਧਰ ਦੇਣਗੇ। ਠੀਕ ਹੈ। ਜਿਵੇਂ ਆਪਾਂ ਪਹਿਲੇ ਨੰਬਰ ਤੇ ਉਹ ਜਰਸੀ ਦੇਖਦੇ ਪਏ ਆ, ਕਿਹੜਾ ਸੂਆ ਤੇ ਕੀ ਇਹਦਾ ਪਿਛੋਕੜ ਆ ਜੀ?
ਤੋਰ ਇਹ ਵੀਰੇ ਖੀਰੀ ਆ ਜੀ, ਮੂੰਹੋਂ ਦੁੱਧ ਦੰਦੀਆਂ ਦੇ ਵਿੱਚ।
ਠੀਕ ਹੈ ਜੀ,
ਹਾਂਜੀ, ਤੇ ਇਹ ਪਲੂਣ ਆ ਗਈ ਤੇ ਤਕਰੀਬਨ ਸੂਣ ਨੂੰ ਵੀਰੇ 5-4 ਦਿਨ ਲਊ ਕਰਮ ਵਾਲੀ, ਤੇ 80% ਇਹਦੇ ਵਿੱਚ ਜਰਸੀ ਆ, 20% ਨਾਲ ਸਾਹੀਵਾਲ ਦਾ ਕ੍ਰਾਸ ਹੈਗਾ ਜੀ।
ਠੀਕ ਹੈ। ਹਲਕਾ ਜਿਹਾ ਸਾਹੀਵਾਲ ਦਾ ਕ੍ਰਾਸ ਪੈ ਗਿਆ ਵਿੱਚ।
ਹਾਂਜੀ,
ਪਲੂਣ ਪਹਿਲਾ ਸੂਆ, ਦੁੱਧ ਦੰਦਾ ਸੂੰਦੀ ਪਈ ਹੈ ਬਿਲਕੁਲ।
ਬਿਲਕੁਲ ਦੁੱਧ ਦੰਦਾਂ ਦੇ ਵਿੱਚ ਵੀਰੇ,
ਠੀਕ ਹੈ। ਸੋ ਜਿੰਦ ਜਾਨ ਵਗੈਰਾ ਦੇਖੋ, ਬਰੀਡ ਕੁਆਲਿਟੀ ਦੇ ਵਿੱਚ ਪੂਰੀ ਫੁੱਲ ਆ। ਪਲੂਣ ਪਹਿਲਾ ਸੂਆ ਤੇ ਕੰਪੈਕਟ ਆਰਡਰ ਆ, ਹਵਾਨਾ ਲਈ ਫਿਰੇ ਜਮਾ ਜਰਸੀ ਵਾਲਾ ਤੇ ਫੇਸ ਕੱਲਾ ਆ ਗਿਆ ਸਾਹੀਵਾਲ ਵਾਲਾ, ਹਨਾ?
ਬਿਲਕੁਲ ਵੀਰੇ 20% ਨਾਲ ਸਾਹੀਵਾਲ।
ਠੀਕ ਹੈ,
ਠੰਡੀ ਸੀਲ ਦਾ ਵੀਰੇ ਅੰਤ ਹੀ ਨਹੀਂ ਕੋਈ ਕਰਮ ਵਾਲੀ ਦਾ, ਠੰਡੀ ਸੀਲ ਬਹੁਤ ਆ ਬਿਲਕੁਲ ਜੀ, ਜਿਵੇਂ ਮਰਜ਼ੀ ਹੱਥ ਤਲਾਈ ਚਲੋ, ਕੋਈ ਚੱਕਰੀਆਂ ਦੇਖੋ।
ਮੰਨ ਕੇ ਠੀਕ ਹੈ, ਮੰਨ ਕੇ ਚੱਲੀਏ ਫੈਟ ਤਾਂ ਮੱਝਾਂ ਨਾਲ ਕੰਪੇਅਰ ਕਰੂ ਜਾਵਾਂ ਇਹ।
ਬਿਲਕੁਲ ਵੀਰੇ, ਦੁੱਧ ਵੀ 25 ਕਿਲੋ ਪਾਊਗੀ ਜੀ, ਜਿਹੜਾ ਬੰਦਾ ਮਰਜ਼ੀ ਲੈ ਜੇ ਜੀ।
ਠੀਕ ਹੈ। ਤੇ ਜਵਾਨੀ ਦੇ ਵਿੱਚ ਬਹਿੜ ਆ, ਜਿਹਦੇ ਘਰੇ ਜਾ ਵੜੀ ਪੰਜ ਸੂਏ ਕੱਢਣੀ ਨਹੀਂ ਉਹਨੇ ਜਮਾ।
ਹਾਂਜੀ, ਨਹੀਂ ਵੇਚਦਾ ਵੀਰੇ ਇਹਨੂੰ, ਨਹੀਂ ਵੇਚਦਾ ਜੀ।
ਸੋ ਇਹਦੇ ਆਪਾਂ ਅੱਗੇ ਜਰਸੀ ਦਾ ਸੀਮਨ ਰਖਾ ਕੇ ਆਪਾਂ ਵਧੀਆ ਜਰਸੀ ਤਿਆਰ ਕਰ ਸਕਦੇ ਇਹਦੇ ਵਿੱਚੋਂ।
ਬਿਲਕੁਲ ਤਿਆਰ ਕਰ ਸਕਦੇ ਆ ਜੀ।
ਠੀਕ ਆ। ਅੱਗੇ ਦੂਜਾ ਨੰਬਰ ਦੇਖਣੇ ਜਿਹੜੀ ਆਪਾਂ।
ਜਿਹੜੀ ਦੂਜਾ ਨੰਬਰ ਆ ਵੀਰੇ, ਇਹ ਦੂਜਾ ਸੂਆ ਸੂੰਦੀ ਆ, ਤਕਰੀਬਨ ਇੱਕ ਹਫ਼ਤਾ ਲਊ ਕਰਮ ਵਾਲੀ ਸੂਣ ਨੂੰ, ਤੇ ਜਿਹੜੇ ਮਾਲਕਾਂ ਤੋਂ ਲਈ ਉਹਨਾਂ ਦੱਸਿਆ ਵੀ ਪਲੂਣ ਨੇ 25 ਕਿਲੋ ਦਿੱਤਾ ਜੀ।
ਠੀਕ ਹੈ। 25 ਕਿਲੋ ਪਲੂਣ ਦੁੱਧ ਦਿੱਤਾ।
ਹਾਂਜੀ ਵੀਰ ਜੀ,
ਠੀਕ ਆ। ਦੂਸਰਾ ਸੂਆ ਜੇ ਇਹਨਾਂ ਨੂੰ ਸੂੰਦੀ ਪਈ ਆ ਤੇ ਸਾਫ ਸੁਥਰੀ ਬਹੁਤ ਆ, ਹਨਾ?
ਬਿਲਕੁਲ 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 ਵੀਰੇ, ਵੱਡੇ ਕੱਦ ਵੇਲ ਦੇ ਵਿੱਚ ਆ ਗਈ। ਹਾਂਜੀ, ਬਿਲਕੁਲ ਵੀਰ ਜੀ, ਬਿਲਕੁਲ।
ਤੇ ਲਗਭਗ ਹੁਣ ਆਪਾਂ ਜਿਵੇਂ ਦੇਖੀਏ ਡੇ ਬਾਏ ਡੇ ਹਰ ਇੱਕ ਵਾਰ ਦੇ ਰਹੇ ਪਸ਼ੂ, ਫਿਰ ਸਿਲੈਕਟਡ ਚੁਆਇਸ ਚੰਗੀ ਕਰਦੇ ਤੁਰੇ ਜਾਂਦੇ ਆ।
ਵੱਡੇ ਵੀਰੇ ਉਦਾਂ ਸਾਡੀ ਤੀਜੀ ਪੀੜ੍ਹੀ ਹੈ ਇਹ ਕੰਮ ਦੇ ਵਿੱਚ।
ਠੀਕ ਹੈ,
ਪਹਿਲਾਂ ਅਸੀਂ ਮਾਲ ਬਾਹਰ ਜ਼ਿਆਦਾ ਭੇਜਦੇ ਸੀ, ਹੁਣ ਬਾਹਰ ਬਹੁਤ ਹੱਥ ਟਾਈਟ ਕਰਿਆ ਵਾ, ਬਾਹਰ ਨਹੀਂ ਭੇਜਦੇ ਵੀ ਆਪਣੀਆਂ ਗਾਈਆਂ ਪੰਜਾਬ ਦੀਆਂ ਪੰਜਾਬ 'ਚ ਕਿਉਂ ਨਾ ਰੱਖੀਏ ਆਪਾਂ, ਕਿਉਂਕਿ ਵੀ ਗਾਈਆਂ ਮੁਕਾਤੀਆਂ ਫਿਰ ਆਪਾਂ ਕਿੱਥੋਂ ਲਿਆਵਾਂਗੇ।
ਠੀਕ ਹੈ, ਠੀਕ ਹੈ ਜੀ,
ਅਸੀਂ ਤਾਂ ਗਾਹਾਂ ਚੌਥੀ ਪੀੜ੍ਹੀ ਵੀ ਇਸੇ ਕੰਮ 'ਚ ਹੀ ਪਾਉਣਾ ਮੈਂ ਤਾਂ ਆਪਦਾ ਬੇਟਾ ਵੀ।
ਠੀਕ ਹੈ।
ਤੇ ਜਦੋਂ ਵੀਰੇ ਅਸੀਂ ਇਹ ਗਾਂ ਖਰੀਦਦੇ ਹਾਂ ਅੱਗੋਂ ਕਰਮ ਵਾਲੀ, ਅਸੀਂ ਨਾ ਚਾਰ ਚੁਫੇਰੇ ਘੁੰਮ ਕੇ ਖਰੀਦਦੇ ਹਾਂ, ਮੇਰੇ ਨਾਲ ਚਾਰ ਬੰਦੇ ਉਦਾਂ ਹੁੰਦੇ ਨੇ, ਅਸੀਂ ਉਹਨੂੰ ਬਹੁਤ ਸੋਚ ਸਮਝ ਕੇ ਖਰੀਦਦੇ ਆਂਗੇ, ਆਪਦੇ ਪਹਿਲਾਂ ਘਰ ਦੀ ਖਾਤਰ ਖਰੀਦਣੀ ਹੁੰਦੀ ਆ।
ਮਤਲਬ ਠੀਕ ਹੈ, ਮਤਲਬ ਚਾਰ ਬੰਦੇ ਰਾਏ ਲੈ ਕੇ ਫਿਰ ਬੈੜ ਖਰੀਦੀ ਆ।
ਬਿਲਕੁਲ ਪਹਿਲਾਂ ਘਰ ਦੀ ਖਾਤਰ ਖਰੀਦਣੀ ਆ, ਸਾਰਾ ਮਾਲ ਮੇਰਾ ਆਪਦੇ ਘਰ ਦੀ ਖਾਤਰ ਖਰੀਦਿਆ ਵਾ, ਵੇਚਣ ਵਾਲੀ ਸੋਚ ਬਾਅਦ ਚੋਂ ਆ।
ਵੀ ਪਹਿਲਾਂ ਆਪਦੇ ਦਮ ਤੇ ਲੈਨੇ ਆਪਾਂ ਇਹਨੂੰ।
ਬਿਲਕੁਲ, ਜਿੱਦੇ ਵੀਰੇ ਆਪਾਂ ਗਾਹਕ ਦੀ ਖਾਤਰ ਖਰੀਦ ਲਿਆ, ਵਪਾਰ ਖਤਮ ਆ ਜੀ।
ਜਾਇਜ਼ ਗੱਲ ਜਾਵਾਂ।
ਹਾਂਜੀ ਹਾਂਜੀ।
ਅੱਗੇ ਤੀਜੇ ਨੰਬਰ ਤੇ ਆ ਬੱਚੀ ਦੇਖੀ ਨੇ।
ਇਹ ਜੋੜਾ ਵੀਰੇ ਇੱਕੋ ਫਾਰਮ ਚੋਂ ਆਇਆਗਾ, ਜੋੜਾ ਇੱਕੋ ਫਾਰਮ ਚੋਂ ਆਇਆ, ਦੋ ਦੰਦ ਆ ਜੀ ਕਰਮ ਵਾਲੀ।
ਠੀਕ ਹੈ, ਦੰਦੋ ਕਿਵੇਂ?
ਇਹ ਪਹਿਲਾ ਸੂਆ ਸੂੰਦੀ ਆ ਜੀ, ਸੂਣ ਨੂੰ ਤਕਰੀਬਨ ਹਜੇ 5-7 ਦਿਨ ਕੱਢ ਜੂਗੀ ਤੇ ਦੁੱਧ ਬਹੁਤ ਸੋਹਣਾ ਪਾਜੂ ਕਰਮ ਵਾਲੀ ਜੀ।
ਦੋ ਦੰਦ ਪਲੂਣ, ਪਹਿਲਾ ਸੂਆ ਸੂੰਦੇ। ਠੀਕ ਹੈ, ਚੰਗੇ ਫਾਰਮ ਚੋਂ।
ਬਿਲਕੁਲ ਵੀਰੇ ਬਿਲਕੁਲ, ਟੌਪ ਦੇ ਫਾਰਮ ਚੋਂ, ਜਿਹੜਾ ਸਾਨੂੰ ਇਹਦਾ ਬਾਇਓਡਾਟਾ ਸਾਰਾ ਮਿਲਿਆ ਵਾ ਲਿਖਤੀ ਰੂਪ ਚ, ਜਿਹਦਾ ਲਿਖਤੀ ਰੂਪ ਚ ਮਿਲਦਾ ਉਹ ਆਪਾਂ ਵੀਰੇ ਲਿਖਤੀ ਰੂਪ ਚ ਦਿੰਦੇ, ਉਹਦਾ ਬੋਲਣ ਵਾਲੀ ਗੱਲ ਨਹੀਂ ਹੈਗੀ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਕਿੰਨਾ ਦੁੱਧ ਮੰਨ ਕੇ ਫਾਰਮਰ ਪਰਚੇਸ ਕਰੇ ਇਹਨੂੰ ਜੀ?
ਵੱਡੇ ਵੀਰੇ 25 ਕਿਲੋ ਦਾ ਪੋਲੇ ਹੱਥ ਨਾ ਪਾਊਗੀ, ਪਰ ਦੁੱਧ ਜ਼ਿਆਦਾ ਪਾ ਜੂਗੀ।
ਠੀਕ ਹੈ, ਤੇ ਬਾਕੀ ਬਲੱਡ ਦੇ ਵਿੱਚ ਆ ਜਾਵਾਂ ਹਨਾ।
ਬਿਲਕੁਲ ਵੀਰੇ ਬਿਲਕੁਲ ਬਿਲਕੁਲ, ਬਰੀਡ ਚਾਹ ਆਉਂਦੇ ਸੂਏ ਦਾ ਕਰਮ ਵਾਲੀਆਂ ਵੀਰੇ ਚੰਗੀਆਂ ਬੰਨ੍ਹਦੀਆਂ।
ਸੋ ਹੁਣ ਆਪਾਂ ਤੁਹਾਨੂੰ ਜਿੰਨੇ ਜਾਨਵਰ ਦਿਖਾਉਂਦੇ ਪਏ ਸਾਰੇ ਬਰੀਡ ਦੇ ਵਿੱਚ ਤੇ ਸਿਲੈਕਟਡ ਪੀਸ ਆ ਜਮਾ, ਕੋਈ ਦੋ ਦੰਦ ਆ ਤੇ ਕੋਈ ਬਿਲਕੁਲ ਮੂੰਹੋਂ ਖੀਰੀ ਆ, ਵੀ ਲਗਭਗ ਖੀਰੀ ਦੋਂਦੀ ਹੋਣੀ ਹੈ ਜੀ।
ਇਹ ਵੀਰੇ ਦੋ ਦੰਦਾਂ ਦੋਨ ਦੇ ਚੱਕ ਲੈਣੇ ਕਰਮ ਵਾਲੀ ਨੇ। ਆ ਦੇਖੋ ਬਰੀਡ ਇਹਦੀ ਕਿੰਨੀ ਚੰਗੀ ਆ, ਮਾੜੀ ਮੂੰਹ ਤੇ ਮਾਰ ਦਿਓ ਕੈਮਰਾ।
ਠੀਕ ਹੈ, ਸੋ ਦੇਖੋ ਫੇਸ ਕੁਆਲਿਟੀ ਵਗੈਰਾ ਤੇ ਬਿਲਕੁਲ ਨਿੱਕਾ ਨਿੱਕਾ ਕੰਨ ਆ, ਜਾਦ ਬਰੀਡ ਦੇ ਵਿੱਚ ਬੱਚੀ ਆ, ਮੂੰਹੋਂ ਦੋ ਦੰਦ ਪਲੂਣ ਸੁੰਦੀ ਪਈ ਆ। ਇਹ ਵੀ 25 ਤੋਂ ਪਲੱਸ ਆਪਾਂ ਇਹ ਤੋਂ ਗੈਸ ਕਰ ਸਕਦੇ ਆ ਕਿ ਦਊਗੀ ਦੁੱਧ।
ਇਹ ਵੀਰੇ 30 ਕਿਲੋ ਪਾਊ ਜੀ, ਇਹਦੀ ਬਰੀਡ ਜ਼ਿਆਦੇ ਆ।
ਅੱਛਾ ਜੀ, 25 ਤੋਂ ਉੱਪਰ। ਠੀਕ ਹੈ,
ਇਹਦੇ ਸੀਮਨ ਵੀ ਜਿਹੜਾ ਇੰਨਾ ਟੌਪ ਲੱਗਿਆ ਵਾ, ਗੱਲਾਂ ਹੀ ਛੱਡ ਦਿਓ ਜੀ।
ਠੀਕ ਹੈ, ਲੈ ਜਾਓ ਹਫਤਾ ਜੇ।
ਬਿਲਕੁਲ ਹਫਤਾ ਪਾਊ ਜੀ ਕਰਮ ਵਾਲੀ।
ਸੋ ਇੱਕ ਹਫਤਾ ਸੂਣ ਚ ਬਾਕੀ, ਤੇ ਬਾਕੀ ਹਵਾਨਾ ਵਗੈਰਾ ਦੇਖੋ, ਬਿਲਕੁਲ ਗੁਲਾਬੀ ਗੁਲਾਬੀ ਹਵਾਨਾ ਇਹਦਾ, ਚੰਗਾ ਸੋਹਣਾ ਥਣ ਆ ਤੇ ਦੂਜਾ ਸੂਆ ਬੱਚੀ ਸੂੰਦੀ ਪਈ ਹੈ, ਜਿੰਦ ਜਾਨ ਦੇ ਵਿੱਚ ਆ, ਪੂਰੀ ਬਰੀਡ ਦੇ ਵਿੱਚ ਆ। ਸੋ ਦੇਖੋ ਜਮਾ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਆ ਬੱਚੀ।
ਬਾਕੀ ਵੀਰੇ ਸਾਡੇ ਜਿਹੜੇ ਰੇਟ ਹੁੰਦੇ ਨੇ ਉਹ ਰੇਟ, ਕਿਉਂਕਿ ਮਾਲ ਸਾਡਾ ਫਾਰਮਾਂ ਚੋਂ ਕਾਫੀ ਇਕੱਠਾ ਖਰੀਦਿਆ ਹੁੰਦਾ ਨਾ, ਖਰਚੇ ਬਹੁਤ ਘੱਟ ਪਾਏ ਹੁੰਦੇ ਆ, ਤੇ ਬਾਕੀ ਅਸੀਂ ਸੁਰਖੀ ਪਾਊਡਰ ਬਹੁਤ ਘੱਟ ਲਾਉਣੇ ਆ।
ਹਾਂਜੀ, ਠੀਕ ਹੈ, ਠੀਕ ਹੈ,
ਬਾਕੀ ਨਫਾ ਸਾਡਾ 1000, 1500, 2000 ਹੁੰਦਾਗਾ। ਮਾਰਕੀਟ ਨੂੰ ਆਪਣਾ ਉਦਾਂ ਹੀ ਇਕੱਲੇ ਇਕੱਲੇ ਨਗ ਮਗਰ ਵੀਰੇ 10 ਤੋਂ 15,000 ਦਾ ਰੇਟ ਘੱਟ ਹੁੰਦਾਗਾ, ਕਿਉਂਕਿ ਜਿਵੇਂ ਸਾਡੇ ਕੋਲ 40 ਆ ਗਏ, ਅਸੀਂ ਉਹ ਸਾਰੇ ਉੱਤੇ ਵੇਚਣੇ ਹੁੰਦੇ ਆ।
ਠੀਕ ਹੈ,
ਜਿਵੇਂ ਬਰਨਾਲੇ ਸਟੇਸ਼ਨ ਤੋਂ ਟ੍ਰੇਨ ਲੰਘਦੀ ਹੈਗੀ, ਉਹਨੇ ਆਦੇ ਟਾਈਮ ਤੇ ਲੰਘੇ ਨਾ, ਚਾਹੇ ਦੋ ਸਵਾਰੀਆਂ ਚੜ੍ਹ ਜਾਣ, ਜੇ ਡੱਬਾ ਫੁੱਲ ਹੋ ਜੋ, ਉਹ ਸਿਸਟਮ ਸਾਡਾ ਹੁੰਦਾ।
ਠੀਕ ਹੈ, ਠੀਕ ਹੈ,
ਸਾਨੂੰ ਚਾਹੇ ਸਾਮਿਆਂ 'ਚ ਮਾਲ ਨਾ ਵੇਚਣਾ ਪਏ, ਜੇ ਅਸੀਂ ਮਾਲ ਉੱਤੇ ਵੇਚਣਾ ਹੁੰਦਾਗਾ।
ਠੀਕ ਹੈ,
ਤੇ ਇਹ ਐਵੇਂ ਕਹਿੰਦੇ ਵੀ ਸੀਨੀਅਰ ਦੇ ਇੰਨਾ ਮਾਲ ਵਿਕਦਾ ਵੀਰੇ, ਅਸੀਂ ਜਦੋਂ ਜਦੋਂ ਮਾਲ ਆਪਣਾ ਸਾਫ ਸੁਥਰਾ ਹੋਊਗਾ, ਸਿਆਣੇ ਕਹਿੰਦੇ ਵੀ ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾ ਸਿਆਉਣਾ ਨਹੀਂ ਵਿਕਦਾ, ਇਹ ਇਸ ਕਰਕੇ ਵਿਕਦੀਆਂ ਵੀਰੇ।
ਜਾਇਜ਼ ਗੱਲ ਆ ਜਮਾ, ਸਹੀ ਗੱਲ ਆ। ਫਿਰ 40 ਨਾਗਾ 2000 ਦਾ ਮਾਰਜਨ ਲਾਈਏ ਆਪਾਂ ਨੂੰ 70-80 ਹਜ਼ਾਰ ਰੁਪਏ ਕਮਾਈ ਹੋ ਜਾਂਦੀ ਹੈ।
ਬਿਲਕੁਲ ਵੀਰੇ ਬਿਲਕੁਲ ਬਿਲਕੁਲ ਬਿਲਕੁਲ, ਕੱਢ ਦਿਓ ਜੀ।
ਠੀਕ ਹੈ, ਅੱਗੇ ਜਿਹੜੀ ਨਾਲ ਖੜੀ ਆ ਬੱਚੀ ਇਹਦੇ ਜੀ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਮੂੰਹੋਂ ਸੇ ਦੰਦ ਆ ਜੀ।
ਠੀਕ ਹੈ, ਠੀਕ ਹੈ,
ਇਹਦਾ ਪਲੂਣ ਦਾ ਪਾਇਆ ਵਾ ਵੀਰੇ 24 ਕਿਲੋ ਦੁੱਧ ਜੀ।
ਠੀਕ ਹੈ।
ਹਾਂਜੀ
ਤੇ ਬਾਕੀ ਥਣ ਬਿਲਕੁਲ ਹੱਥੀ ਚਵਾਈ ਵਾਲਾ ਹਨਾ, ਚਾਹੇ ਮਸ਼ੀਨੀ ਚਵਾਈ ਕਰ ਲਈ ਚਾਹੇ ਹੱਥੀ ਚਵਾਈ ਕਰ ਲਈ ਆਪਾਂ।
ਬਿਲਕੁਲ ਵੀਰੇ ਬਿਲਕੁਲ ਬਿਲਕੁਲ।
ਸੋ 24 ਕਿਲੋ ਪਲੂਣ ਦਾ ਦੁੱਧ ਦੱਸਦੇ ਪਏ ਮਾਲਕ ਤੇ ਦੂਜਾ ਸੂਆ ਜੇ ਇਹਨਾਂ ਨੂੰ ਸੁੰਦੀ ਆ। ਫੇਸ ਕੁਆਲਿਟੀ ਵਗੈਰਾ ਦੇਖੋ, ਜਿੰਦ ਜਾਨ ਤੇ ਪੂਰੀ ਸਾਫ ਸੁਥਰੀ ਤੇ ਥਣ ਦੇ ਵੇਲੇ ਪੂਰੀ ਓਕੇ। ਅੱਗੇ ਪਿੱਛੇ ਦਾ ਸੋਹਣਾ ਇਹਨੇ ਹਵਾਨਾ ਕੱਢਣਾ ਤੇ 5-7 ਦਿਨ ਲਗਭਗ ਅੰਦਾਜ਼ੇ ਦੇ ਅਕੋਰਡਿੰਗ ਸੂਣ ਚ ਲੈਂਦੀ ਪਈ ਆ ਇਹ। ਤੇ ਅੱਗੇ ਜਿਹੜੀ ਨਾਲ ਖੜੀ ਆ ਬੱਚੀ ਇਹਦੇ ਜੀ।
ਇਹ ਵੀਰੇ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ, ਇੱਕ ਹਫਤਾ ਲਊ, ਨਿਖਰੂ ਇਹ ਵੀ ਬਹੁਤ ਸੋਹਣੀ ਕਰਮ ਵਾਲੀ
ਠੀਕ ਹੈ, ਹਫਤਾ ਸੂਣ ਚ ਬਾਕੀ ਪਿਆ ਤੇ ਲਗਭਗ ਅੱਜ ਦੇਖਦੇ ਮੈਂ ਸਾਰੀਆਂ ਪਲੂਣ ਹੀ ਜ਼ਿਆਦਾ ਆਪਣੇ ਕੋਲ ਬੜਾ ਜੀ।
ਵੀਰੇ। ਮੈਂ ਥੋੜਾ ਜਿਹੜਾ ਮਾਲ ਨਾ ਪਲੂਣ ਨੂੰ ਲੋਕ ਪਸੰਦ ਕਰਦੇ ਆ, ਫਿਰ ਬੰਦਾ ਪੰਜ ਸੱਤ ਸੂਏ ਚੋਲਿਆਂ ਦਾ ਬਾਹਲਾ ਗਾਈਆਂ ਦੇ ਵਿੱਚ ਮਾਲ ਲੈਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ, ਠੀਕ ਹੈ,
ਪਲੂਣਾ ਦੁੱਧ ਬਹੁਤ ਸੋਹਣਾ ਕੱਢਦੀਆਂ ਨੇ, ਕਿਉਂ ਸੀਮਨ ਸੂਮਨ ਹੁਣ ਆਪਣੇ ਪਿੰਡਾਂ 'ਚ ਵੀ ਜਿਹੜੇ ਕਿਸਾਨ ਆ ਸਾਰਿਆਂ ਨੂੰ ਸਮਝ ਆ ਗਈ, ਚੰਗਾ ਹੀ ਲਵਾਉਂਦੇ ਆ।
ਠੀਕ ਹੈ। ਚੰਗਾ ਸੀਮਨ ਤੇ ਜ਼ਿਆਦਾਤਰ ਸੋਚ ਆਪਣੀ ਪਲੂਣ ਦੀ ਰਹਿੰਦੀ ਹੈ, ਪਲੂਣ ਜਾਂ ਦੂਜਾ ਸੂਆ, ਹਨਾ?
ਹਾਂਜੀ ਹਾਂਜੀ, ਬਾਕੀ ਵੀਰੇ ਆਪਣੇ ਰੇਟ ਵੀ ਜਾਇਜ਼ ਆ, ਜਿਹੜਾ ਆਪਣਾ 1000 ਦਾ ਲਾਟ ਦਾ ਰੇਟ ਹੈਗਾ ਉਹ 50,000 ਤੋਂ ਸ਼ੁਰੂ ਹੋਊਗਾ ਜੀ।
ਠੀਕ ਹੈ, ਠੀਕ ਹੈ,
50, 55, 60, 65 ਇਸ ਤਰ੍ਹਾਂ ਕਰਦਾ ਕਰਦਾ 1 ਲੱਖ ਐਂਡ ਹੋਊਗਾ।
ਠੀਕ ਹੈ,
ਤੇ 200 ਦੇ ਆਪਣੇ 1 50 ਤੋਂ ਥੱਲੇ ਵੀ ਆ ਤੇ 200 ਦੇ ਲੱਖ ਤੋਂ ਬਾਹਰ ਵੀ ਆ।
ਠੀਕ ਹੈ,
ਜਿਹੜੇ ਜ਼ਿਆਦਾ ਸੌਦੇ ਹੋਣਗੇ 60 ਤੋਂ 80 ਦੇ ਵਿੱਚ ਹੋਣਗੇ ਆਪਣੇ ਜੀ।
ਠੀਕ ਹੈ। 60 ਤੋਂ 80 ਵਾਲੇ ਭਾਅ ਮੰਨ ਕੇ ਚੱਲ, ਜਿਹੜਾ ਘਰੇਲੂ ਚੱਲਣ ਵਾਲੀ ਚੀਜ਼ ਹੈ।
ਬਿਲਕੁਲ ਬਿਲਕੁਲ, ਜਿਹੜੇ ਵੀਰੇ ਸਾਡੇ ਬੰਦੇ ਨੇ ਫਾਰਮ ਤੇ ਆਉਣਾ, ਇੱਕ ਦਿਨ ਪਹਿਲਾਂ ਰੇਟ ਦੇਖੇ ਵਿਆ ਮਾਰਕੀਟ ਦੇ ਵਿੱਚੋਂ, ਤੇ ਉਹ ਵੀਰੇ ਸਾਡੇ ਫਾਰਮ ਤੋਂ ਬੰਦਾ ਜੇ ਘਰੋਂ ਸਖਾਲਾ ਇੱਕ ਲੈਣਾ, ਉਹਦਾ ਮਨ ਦੋ ਦਾ ਬਣ ਜਾਂਦਾ, ਜਾਨਵਰ ਦੀ ਕੁਆਲਿਟੀ ਦੇਖ ਕੇ ਤੇ ਰੇਟ ਦੇਖ ਕੇ ਜੀ।
ਠੀਕ ਹੈ, ਕਿਉਂਕਿ 60 65 ਹਜ਼ਾਰ ਨਾਰਮਲ ਰੇਟ ਆਮ ਆ।
ਬਿਲਕੁਲ ਵੀਰੇ, ਨਾਰਮਲ ਰੇਟ ਆ ਜੀ, ਨਾਰਮਲ।
ਠੀਕ ਆ, ਅੱਗੇ ਜਿਹੜੀ ਨਾਲ ਬੈਠ ਖੜੀ ਹੈ ਜੀ।
ਇਹ ਵੀਰੇ ਤਾਜੀ ਸੂਈ ਆ, ਸੂਈ ਨੂੰ ਚੌਥਾ ਦਿਨ ਹੋ ਗਿਆ, 22 ਕਿਲੋ ਦੁੱਧ ਰੈਡੀ ਆ, ਬੰਦਾ ਸਾਡੇ ਘਰੇ 4 ਟਾਈਮ ਚਵਾਈ ਕਰਕੇ ਲਿਜਾ ਸਕਦਾ ਜੀ।
ਠੀਕ ਹੈ, ਠੀਕ ਹੈ, 22 ਕਿਲੋ ਰੈਡੀ ਜਮਾ।
ਹਾਂ, ਪਰ ਇਹਨੇ 22 ਨਹੀਂ ਦੇਣਾ, ਦੁੱਧ ਦੇਊਗੀ 25 ਕਿਲੋ ਇਹ।
ਠੀਕ ਹੈ, ਬਾਕੀ ਨਾੜਾ ਨੂੜਾ ਬਹੁਤ ਚੰਗੀਆਂ ਹਵਾਨੇ ਦੇ, ਹਨਾ?
ਹਾਂਜੀ ਹਾਂਜੀ ਵੀਰ ਜੀ।
ਸੋ ਬਿਲਕੁਲ ਕੰਪੈਕਟ ਅਡਰ ਦੀ ਆ, ਨਾੜਾ ਵਗੈਰਾ ਬਹੁਤ ਚੰਗੀਆਂ ਸੋਹਣੇ ਦਿਖਾਈ ਦਿੰਦੇ ਪਏ, ਜਿੰਦ ਜਾਨ ਵਾਲੀ ਵੱਛੀ ਆ। ਤੇ 22 23 ਲੀਟਰ ਵੀਰ ਦੱਸਦੇ ਪਏ ਕਿ ਦੁੱਧ ਇਸ ਵਕਤ ਮੌਕੇ ਤੇ ਥੱਲੇ ਦੇ ਹਾਜ਼ਰ ਆ। ਸੋ ਮਿਲਕ ਵੇਨ ਵਗੈਰਾ ਦੇਖੋ ਥੱਲੇ ਸਾਫ ਸੁਥਰੀ। ਤੇ ਬੱਚਾ ਪਤਾ ਕੀ ਹੈ ਇਹਦੇ ਪਿੱਛੇ?
ਇਹ ਕੀ ਆ? ਬੱਸੀ ਜੀ।
ਠੀਕ ਆ, ਵੱਛੀ ਆ ਇਹਦੇ ਪਿੱਛੇ।
ਹਾਂਜੀ ਹਾਂਜੀ ਹਾਂਜੀ,
ਸੂਈ ਸਵਾਈ ਚੋ ਕੇ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਇਹ ਗੱਲ ਦੱਸਿਆ ਗਿਆ ਬੱਸਾ ਜੀ, ਕਿਉਂਕਿ ਮੇਰੇ ਫਾਰਮ ਤੇ ਕਾਫੀ ਸੂੰਦੀਆਂ ਨੇ, ਮੇਰੇ ਬੰਦੇ ਕਾਫੀ ਹੈਗੇ, ਫਿਰ ਇਹਨਾਂ ਨੇ ਗੌਰ ਰੱਖਣੀ ਹੁੰਦੀ ਹੈ ਜੀ।
ਚਲੋ ਕੋਈ ਗੱਲ ਨਹੀਂ। ਠੀਕ ਹੈ, ਅੱਗੇ ਜਿਹੜੀ ਆਪਾਂ ਇਹਦੇ ਨਾਲ ਖੜੀ ਹੈ।
ਇਹ ਵੀਰੇ ਪਲੂਣ ਆ 4 ਦੰਦ ਦਾ, ਤੇ ਤਕਰੀਬਨ ਸੂਣ ਟਾਈਮ ਤਾਂ ਇਹਦਾ 5 ਦਿਨ ਬਾਕੀ ਪਿਆ, ਥੋੜੀ ਗੱਡੀ 'ਚ ਦੂਰੋਂ ਆਈ ਆ ਇਹ, ਹੋ ਸਕਦਾ ਬੱਚਾ ਇਹ ਕੱਲ ਕੁਲ ਨੂੰ ਧਰ ਦੇ ਕਰਮ ਵਾਲੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਲਗਭਗ ਤਿਆਰੀ ਦੇ ਵਿੱਚ ਹੀ ਹੈ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਨੂੰ?
ਦੁੱਧ ਵੀਰੇ ਪਾਊਗੀ 20 ਤੋਂ ਪਲੱਸ ਕਰੂਗੀ ਜੀ।
ਠੀਕ ਆ, 20 ਤੋਂ ਪਾਰ ਦੁੱਧ ਪਾ ਦੂਗੀ।
ਹਾਂਜੀ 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 ਹਾਂਜੀ।
ਤੇ ਨਵਾਂ ਹਾਣਾ, ਹਵਾਨਾ ਬਿਲਕੁਲ ਕੰਪੈਕਟ। ਸੋ ਚਾਲ ਢਾਲ ਦੇਖੋ, ਬਿਲਕੁਲ ਘੋੜੀ ਵਰਗੀ ਚਾਲ ਹੈ ਇਹਦੀ, ਕੱਦ ਕਾਠ ਬਹੁਤ ਹੈ, ਇਹ ਨਹੀਂ ਗੱਲ ਵੀ ਲਿੱਸੀ ਨਾਮੇ ਕਿਸੇ ਪਾਸਿਓਂ। ਤੇ ਜਿੰਦ ਜਾਨ ਦੇ ਵਿੱਚ ਆ, ਪੂਰੀ ਸਾਫ ਸੁਥਰੀ ਬਲੱਡ ਦੇ ਵਿੱਚ ਬਹਿੜ ਆ। ਤੇ ਅੱਗੇ ਜਿਹੜੇ ਆਪਾਂ ਨਾਲ ਖੜੀ ਬਹਿੜ ਦੇਖਦੇ ਪਏ ਜੀ।
ਇਹ ਵੀਰੇ ਦੂਜਾ ਸੂਆ ਸੂੰਦੀ ਆ, ਲਈ ਫਾਰਮ ਚੋਂ, ਨਾਲ ਥੋੜੀ ਜਿਹੀ ਕ੍ਰਾਸ ਪੈਂਦੀ ਆ।
ਠੀਕ ਹੈ ਜੀ, ਠੀਕ ਹੈ।
ਇਹਦਾ ਜਾਣੀ ਦੀ ਪਹਿਲੇ ਸੂਏ 28 ਕਿਲੋ ਦੁੱਧ ਦਿੱਤਾ ਵਾ, 12 ਦਿਨ ਦੀ ਕੱਚੀ ਆ। ਆਹ ਦੇਖ ਲਓ ਗੋਲ ਪਈ ਆ ਬਿਲਕੁਲ, ਨੇੜੇ ਤੋਂ ਦਿਖਾ ਦਿਓ, 12 ਦਿਨ ਬਾਕੀ ਰਹਿੰਦੇ ਆ ਜੀ।
12 ਦਿਨ, ਠੀਕ ਹੈ, 12 ਦਿਨ ਇਹਦੇ ਸੂਣ ਚ ਬਾਕੀ ਪਏ ਆ। ਪਲੂਣ ਦਾ 27 28 ਦੁੱਧ ਪਾਇਆ ਵਾ।
28 ਕਿਲੋ ਵੀਰੇ, 28 ਕਿਲੋ ਜੀ।
ਠੀਕ ਆ, 30 ਤੋਂ ਪਾਰ ਜਾਊ ਇਸ ਵਾਰ।
ਵੱਧ ਦਿਓ ਜੀ, ਵੱਧ ਦੇਊਗੀ।
ਠੀਕ ਹੈ, ਸੋ ਤੁਸੀਂ 30 ਕਿਲੋ ਮੰਨ ਕੇ ਪਰਚੇਸ ਕਰ ਸਕਦੇ ਹੋ। ਚੰਗੀ ਕੇਅਰ ਕਰਾਂਗੇ ਤਾਂ ਆਪਾਂ ਪਾ ਦੂ 30 ਤੋਂ ਪਾਰ। ਤੇ 12 ਦਿਨਾਂ ਦੇ ਪੈਂਡਿੰਗ ਪਿਆ ਸੂਣ ਦੇ ਵਿੱਚ, ਰਾਜੀ ਬਹੁਤ ਆ, ਜਿੰਦ ਜਾਨ। ਤੇ ਥਣ ਬਿਲਕੁਲ ਗੁੱਲੇ ਵਾਲਾ ਥਣ ਲੱਗਿਆ ਸੋਹਣਾ, ਹੱਥੀ ਚਵਾਈ ਵਾਲਾ। ਸੋ ਬਾਕੀ ਨਾੜਾ ਵਗੈਰਾ ਦੇਖੋ ਸਾਫ ਸੁਥਰਾ, ਤੇ ਲੈਗ ਸਕੋਰ ਵਗੈਰਾ ਚੰਗੀ ਆ, ਰਾਜੀ ਪਲੀ ਪੁਲੀ ਬਹੁਤ ਆ। ਤੇ ਅੱਗੇ ਨਾਲ ਖੜੀ ਆ ਪਲੂਣ ਵੱਛੀ ਹੈ ਨਾ ਜੀ।
ਇਹ ਵੀਰੇ ਕਾਫੀ ਜਰਸੀ ਚ ਆ ਗਈ ਆ, HF ਦੇ ਨਾਲ ਕ੍ਰਾਸ ਆ, ਕਾਫੀ ਜਰਸੀ ਆ।
ਠੀਕ ਹੈ ਜੀ, ਠੀਕ ਹੈ,
ਤੇ ਵੀਰੇ ਮੂੰਹੋਂ ਇਹ ਕਰਮ ਵਾਲੀ ਚਾਰ ਦੰਦ ਆ ਜੀ, ਦੋ ਦੰਦ ਪੂਰੇ ਕਰਕੇ ਚੌਕ ਦੇ ਚੱਕ ਲਏ ਆ।
ਚੌਗੀ ਆ ਮੂੰਹ।
ਇਹ ਤਕਰੀਬਨ ਸੂਣ ਨੂੰ 10 ਦਿਨ ਲਊਗੀ, ਹਜੇ ਤਾਂ ਮਖਿਆਲ ਹੀ ਆਉਂਦਾ ਵੀਰੇ।
ਠੀਕ ਹੈ ਜੀ, ਠੀਕ ਹੈ, ਜਰਸੀ ਦਾ ਅੰਗ ਦਿਖਾਉਂਦੀ ਆ ਵਿੱਚ ਹਨਾ।
ਬਿਲਕੁਲ ਦਿਖਾਉਂਦੀ ਆ ਜੀ, ਬਿਲਕੁਲ ਚੰਗੀ ਰਹੂ ਜੀ, ਬਿਲਕੁਲ।
ਠੀਕ ਆ, ਫੈਟ ਨੂੰ ਚੰਗੀ ਰੋ ਮੰਨ ਕੇ ਚੱਲ। ਸੋ ਫਿਰ ਘਰੇਲੂ ਦੁੱਧ ਪੀਣ ਦੀ ਖਾਤਰ ਵਧੀਆ ਰਹਿਣੀ ਇਹਨੇ, ਕਿਉਂਕਿ HF ਦੇ ਵਿੱਚ ਜਰਸੀ ਦਾ ਮੇਲ HF ਦੇ ਗਾਉਣਾ ਕਿ ਤਾਂ ਮੰਨ ਕੇ ਚਲੋ ਦੁੱਧ ਦੀ ਪੈਦਾਵਾਰ ਜ਼ਿਆਦਾ ਵੱਧ ਜਾਂਦੀ ਹੈ। ਤੇ ਬਾਕੀ ਥਣ ਹਵਾਨਾ ਸੋਹਣਾ, ਮੁੱਠੀ ਰਾਥੀ ਚਵਾਈਆ ਦੇਖ ਸਕਦੇ ਹੋ, ਤੇ ਗੁੱਲੇ ਵਾਲਾ ਸੋਹਣਾ ਥਣ ਲੱਗਿਆ ਵਾ। ਦਿਨ ਕੁਝ ਕੁ ਲੈ ਜਾਊਗੀ, ਪਲੱਸ ਦੁੱਧ ਦੀ ਪੈਦਾਵਾਰ ਵੀ ਚੰਗੀ ਪਾਉਣੀ ਹੈ, ਤੇ ਪਲੱਸ ਨਾਲ ਇਹਨੇ ਫੈਟ ਦੇ ਗੁਣ ਵੀ ਚਾਰ ਚੰਗੇ ਦੇਣੇ ਆ।
ਤੇ ਨਾਲ ਜਿਹੜੀ ਅੱਗੇ ਖੜੀ ਵੱਛੀ ਦੇਖਦੇ ਆਪਾਂ ਜੀ।
ਇਹ ਪਲੂਣ ਬੱਸੀ ਆ ਵੀਰੇ, ਫਾਰਮ ਦੀ ਬੱਸੀ ਆ, ਮੂੰਹੋਂ ਚਾਰ ਦੰਦ ਆ, ਪਹਿਲਾ ਸੂਆ।
ਹਾਂਜੀ, ਚੌਗੀ ਪਹਿਲਾ ਸੂਆ।
ਪਹਿਲਾ ਸੂਆ ਤੇ ਸੂਣ ਨੂੰ ਤਕਰੀਬਨ ਇੱਕ ਹਫ਼ਤੇ ਤੋਂ ਇਹ 10 ਦਿਨ ਲੈ ਜੂਗੀ। ਇਹ ਪਲੂਣ ਵੀਰੇ 30 ਕਿਲੋ ਦੁੱਧ ਤੇ ਗਾਰੰਟੀ ਦੇ ਦਿਆਂਗੇ ਆਪਾਂ ਕਰਮ ਵਾਲੀ ਇਹ।
ਠੀਕ ਹੈ। ਪਲੂਣ 30 ਕਿਲੋ ਦੁੱਧ।
ਹਾਂ, ਬਹੁਤ ਵੀਰੇ ਚੰਗੇ ਫਾਰਮ ਦੀ ਆ, ਇਹਦਾ ਬਾਇਓਡਾਟਾ ਸਾਰਾ ਆਪਣੇ ਕੋਲ ਹੈਗਾਗਾ, ਬਾਕੀ ਤੁਹਾਨੂੰ ਦੱਸਦੀ ਆ ਵੀਰੇ ਫੇਸ ਕੁਆਲਿਟੀ ਜੀ।
ਠੀਕ ਹੈ। ਸੋ ਕੁਆਲਿਟੀ ਵਗੈਰਾ ਬੈਡ ਦੇ ਵਿੱਚ ਬਹੁਤ ਚੰਗੀ ਹੈ ਤੇ ਬਾਕੀ ਥਣ ਹਵਾਨੇ ਸਾਫ ਆ। ਜੋ ਆਪਾਂ ਜਿੰਨੇ ਵੀ ਨਗ ਦੇਖਦੇ ਆ, ਕੋਈ ਇਹ ਨਹੀਂ ਗੱਲ ਵੀ ਮੰਨ ਕੇ ਚੱਲੋ ਵੀ ਕੋਈ ਪਸ਼ੂ ਥਣਾਂ ਦਾ ਨਰਮ ਹੋਵੇ, ਕਿਸੇ ਪਾਸੋਂ ਥਣ ਛੋਟਾ ਹੋਵੇ। ਜਿੰਨਾ ਤਕਰੀਬਨ ਆਪਾਂ ਥਣ ਸਾਰਾ ਸਾਈਜ਼ ਦੇਖਿਆ, A to Z ਵੀਰ ਦੀ ਚੋਇਸ ਬਹੁਤ ਚੰਗੀ ਆ। ਮੁੱਠੀ ਵਾਲਾ ਥਣ ਤੁਹਾਨੂੰ ਦਿਖਾਈ ਦਿੰਦਾ ਸਾਰਾ। ਤੇ ਅੱਗੇ ਜਿਹੜੀ ਨਾਲ ਦੀ ਵੱਛੀ ਦੇਖਦੇ ਪਏ ਜੀ ਆਪਾਂ।
ਦੂਜਾ ਸੂਆ ਸੂੰਦੀ ਆ ਵੀਰੇ, ਇਹਦਾ ਬੰਦੇ ਜਦੋਂ ਲਈ ਆ ਮਾਲਕਾਂ ਤੋਂ, ਜਾਣੀ ਦੀ ਹੈ ਘਰੂ ਬੰਦੇ ਲਈ ਆ, ਬੀਮਾ ਵੀ ਇਹਦਾ ਹੋਇਆ ਵਾ, ਹਜੇ ਤੋਂ 3 ਮਹੀਨੇ ਬਾਕੀ ਪਏ ਆ।
ਹਾਂਜੀ, ਠੀਕ ਹੈ ਜੀ।
ਤੇ ਇਹਦਾ ਪਲੂਣ ਦਾ ਬੰਦਿਆਂ ਨੇ ਦੱਸਿਆ ਵੀ 30 ਕਿਲੋ ਦੁੱਧ ਚੋਇਆਗਾ ਤੇ ਕੱਚੀ ਹੈਗੀ, ਪਰ 10 ਤੋਂ 12 ਦਿਨ ਦੀ ਦੁੱਧ ਚੰਗਾ ਪਾ ਦੂ, ਕਿਉਂਕਿ ਬਰੀਡ ਬਹੁਤ ਅੱਜ ਕਰਮ ਵਾਲੀ ਚ।
ਠੀਕ ਹੈ, ਸਾਈਜ਼ ਵਗੈਰਾ ਬੋਡੀ ਸਟਰਕਚਰ ਵੱਲੋਂ ਬਿਲਕੁਲ ਓਕੇ।
ਹਾਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਠੀਕ ਹੈ, ਸੋ 30 ਕਿਲੋ ਦੁੱਧ ਦੱਸਦੇ ਪਏ ਕਿ ਦੂਜੇ ਸੂਏ ਨਾਲ ਸੂਣ ਚ 12 ਕੁ ਦਿਨ ਲੈ ਜਾਂਦੇ ਨੇ।
ਹਾਂਜੀ ਹਾਂਜੀ ਵੀਰ ਜੀ,
ਠੀਕ ਹੈ, ਸੋ ਬੀਮਾ ਵਗੈਰਾ ਵੀ ਹੈਗਾ ਨਾਲ?
ਬੀਮਾ ਵੀਰੇ 3 ਮਹੀਨੇ ਬਾਕੀ ਪਿਆ, ਚਲੋ ਪ੍ਰਮਾਤਮਾ ਕਾਹਨੂੰ ਇਹ ਚੀਜ਼ਾਂ ਦੀ ਲੋੜ ਪਵਾ ਲਓ, ਉਹਦਾ ਆਪਾਂ ਬੋਲਤਾ।
ਠੀਕ ਆ, ਉਹ ਵੈਸੇ ਮਿਲ ਜੂਗਾ ਪ੍ਰੂਫ ਉਹਦਾ?
ਹਾਂ ਮਿਲ ਜਾਂਦਾ ਹੁੰਦਾ ਵੀਰੇ, ਉਹਦਾ ਨਹੀਂ ਉਹ।
ਠੀਕ ਹੈ, ਠੀਕ ਹੈ। ਸੋ ਵੀਰੋ ਅੱਗੇ ਨਾਲ ਜਿਹੜੀ ਬੈੜ ਦੇਖਦੇ ਪਏ ਵੱਡੀ ਬੈੜ ਆਪਾਂ।
ਇਹ ਵੀਰੇ ਲੱਖੋਂ ਬਾਹਰ ਆ, ਅੱਜ ਇਹਨੂੰ ਕਰਮਾਂ ਨੂੰ ਚੌਥਾ ਦਿਨ ਹੋ ਗਿਆ ਸੂਈ ਨੂੰ, ਤੇ ਇਹਦੇ ਥੱਲੇ 28 ਕਿਲੋ ਕੰਡੇ ਵਾਲਾ ਦੁੱਧ ਹੁਣ ਵੀਰੇ ਰੈਡੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, 14 ਕਿਲੋ ਪਰ ਟਾਈਮ ਦਾ।
ਹਾਂਜੀ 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 ਹਾਂਜੀ, 14 ਕਿਲੋ ਪਰ ਟਾਈਮ ਦਾ 28 ਕਿਲੋ ਰੈਡੀ ਆ। ਇਹਦਾ ਪਲੂਣ ਦਾ 35 ਦਿੱਤਾ ਬਾਈ ਕਿ ਦੁੱਧ ਵੀਰੇ 40 ਤੋਂ ਪਾਰ ਜਾਊਗੀ।
ਠੀਕ,
ਦੇਖੋ ਲੇਵੇ ਤੇ ਬੈਂਸ ਵਗੈਰਾ, ਤੇ ਬਾਕੀ ਬੰਦਾ ਮਸ਼ੀਨ ਨਾਲ ਵੀ ਚੋ ਸਕਦਾਗਾ ਤੇ ਹੱਥੀ ਵੀ, ਬਾਕੀ ਇਹ ਹਾਥੀ ਦੇ ਵਿੱਚ ਨਹੀਂ ਜਾਣੀ ਹੈਗੀ ਵੀਰੇ, ਇਹ ਬਲੈਰੋ 'ਚ ਜਾਊਗੀ ਜੀ।
ਠੀਕ ਹੈ, ਹੱਥੀ ਵੀ ਚੌਥਾ। ਠੀਕ ਹੈ, ਬਲੈਰੋ ਜਾਊ ਚੱਲ। ਸੋ ਫੁੱਲ ਸਾਈਜ਼ ਹੈ, ਥੋੜਾ ਪੱਕੇ ਦਾ ਮੰਨਦੀ ਆ ਹਨਾ।
ਨਹੀਂ ਵੀਰੇ ਪੱਕੇ ਦਾ ਨਹੀਂ ਮੰਨਦੀ, ਬਹਿਣਾ ਤਾਂ ਬੈਠਣ ਨਹੀਂ ਦਿੱਤੀਆਂ ਤੜਕੇ ਦੀਆਂ ਜੀ।
ਅੱਛਾ, ਹੰਭਿਆ ਖੜਾ ਮਾਲ
4 ਵਜੇ ਦਾ ਦੇਖੋ ਤੁਹਾਨੂੰ ਪਤਾ ਵੀ 34 ਨਾਗਾ ਨਮਾਏ ਨਮਾਂਦਾ ਜਾਊਗਾ ਜੀ।
ਜਦ ਗੱਲ ਇੱਕ ਨਾਗ ਅੱਧਾ ਘੰਟਾ ਖਾ ਗਿਆ, 16 ਘੰਟੇ ਬਣਦੇ ਫਿਰ ਵੀ
ਹਾਂ ਬਿਲਕੁਲ ਬਣਦੇ ਆ। ਬਾਕੀ ਚਲੋ ਤੁਸੀਂ ਲੇਟ ਹੋ ਗਏ, ਪਹਿਲਾਂ ਜਗਦੀਪ ਵੀਰਾ ਵੀ ਲੇਟ ਹੋ ਗਿਆ, ਉਹ ਵੀਡੀਓ ਪਾ ਕੇ ਹੁਣ ਦੁਬਾਰਾ ਤੁਹਾਨੂੰ ਤੋਰਦੇ ਆ, ਕਿੰਨਾ ਕੁ ਚਿਰ ਖੜੀਆਂ ਵਿਚਾਰੀਆਂ ਰਹਿਣਗੀਆਂ ਜੀ।
ਹੰਭ ਜਾਂਦੀ ਹੈ ਹਨਾ। ਤੇ ਅੱਗੇ ਨਾ ਥੱਲੇ ਵੱਧਾ ਮਾਲ ਦੇਖਦੇ ਪਏ ਆਪਾਂ ਜੀ।
ਹਾਂ ਉਹ ਨਹੀਂ ਕੋਈ ਗੱਲ ਹੈਗੀ। ਹਾਂ ਉਦਾਂ ਵੀਰੇ ਆਪਾਂ ਇਹਨਾਂ ਦੀ ਹੁਣ ਉਦਾਂ ਹੀ ਬਿਨਾਂ ਤੋਰਨ ਤੋਂ ਵੀ ਦੇਵਾਂਗੇ ਪ੍ਰੋਫੈਸਰ ਜੀ।
ਠੀਕ ਹੈ,
ਤੇ ਆ ਵੀਰੇ ਦੂਜਾ ਸੂਆ ਸੂੰਦੀ ਆ, ਜਰਸੀ ਦੇ ਵਿੱਚ ਕ੍ਰਾਸ ਆ ਜੀ, ਜਰਸੀ ਵਿੱਚ ਕ੍ਰਾਸ ਆ ਵੀਰੇ, ਵੱਡਾ ਕੱਦ ਵੇਲਾ, ਦੁੱਧ 25 ਕਿਲੋ ਪਾਊ ਕਰਮ ਵਾਲੀ, ਇਹਨੇ ਬੱਚਾ ਧਰ ਦੇਣਾ 2 ਦਿਨ ਚ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆ, ਤੋਰੋ ਮਾੜੀ ਜੀ।
ਇਹ ਤਿੰਨ ਚਾਰ ਭਾਂਤਾ ਮੇਲ ਹੈ ਇਹਦੇ ਵਿੱਚ ਹਨਾ।
ਇਹ ਦੇਖੋ ਜੀ, ਬਸ ਇਹ ਗਰਲੈਂਡੋ ਕਹਿ ਲਓ ਉਹਨੂੰ, ਨਾਲ ਜਰਸੀ ਵਿੱਚ ਸਾਹੀਵਾਲ ਵੀ ਪੈ ਗਿਆ, ਸਿਰਾ ਹੀ ਆ, ਠੰਡੀ ਸੀ ਲੈਣੀ ਆ ਵੀਰੇ, ਗੱਲਾਂ ਹੀ ਛੱਡ ਦਿਓ, ਫੈਟ ਚੰਗੀ ਪਾਊ।
ਠੀਕ ਹੈ, ਠੀਕ ਹੈ।
ਲੇਵਾ ਦੇਖੋ ਨੂੰ ਕਿਆ ਬਾਕਮਾਲੀ ਲੱਗਿਆ ਵਾ ਜੀ।
ਤੇ ਬਾਕੀ ਰਾਜੀ ਰੂਜੀ ਬਾਈ ਪਲੀ ਪੁਲੀ ਬਹੁਤ ਆ ਹਨਾ।
ਬਹੁਤ ਆ ਵੀਰੇ, ਬਹੁਤ ਆ, ਜਿਹੜਾ ਵੀਰ ਲੈ ਗਿਆ ਘਰੋਂ ਵੇਚਣੀ ਨਹੀਂ, ਦੇਖੋ ਲੇਵਾ ਕਿੰਨਾ ਚੰਗਾ ਕਰਮ ਵਾਲੀ ਨੂੰ।
ਸੋ ਪੂਰੀ ਲੇਵੇ ਦੀ ਸਾਫ ਸੁਥਰੀ ਹੈ, ਚੰਗੀ ਜਿੰਦ ਜਾਨ, ਰਾਜੀ ਪਲੀ ਪੁਲੀ ਬਹੁਤ ਆ, ਕੁਆਲਿਟੀ ਵਗੈਰਾ ਚੰਗੀ ਹੈ। ਤਿੰਨ ਚਾਰ ਭਾਂਤਾ ਮੇਲ ਆ ਗਿਆ ਇਹਦੇ ਵਿੱਚ, ਕ੍ਰਾਸ ਬੈਡ ਪੈ ਗਈ ਇਹ। ਤੇ ਅੱਗੇ ਨਾਲ ਆਪਾਂ ਦੇਖੀਏ ਨੇ ਜਰਸੀ ਜੀ।
ਹਾਂ ਵੀਰੇ ਪਿਓਰ ਜਰਸੀ ਆ ਪੰਜਾਬ ਵਾਲੀ ਵੱਡੀ, ਤੇ ਤਕਰੀਬਨ ਸੂਣ ਨੂੰ ਇਹ ਕਰਮ ਵਾਲੀ ਪਾ ਜੂ ਜੀ ਹਫਤੇ ਤੋਂ, ਜਾਣੀ 10 ਦਿਨ ਲੈ ਜੂਗੀ।
ਠੀਕ ਹੈ ਜੀ, 10 ਦਿਨ ਬਾਕੀ ਪਿਆ ਸੂਣ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਦੇਖੋ ਬਿਲਕੁਲ ਬਦਾਮੀ ਆ, ਗੂੜੀ ਆ, ਤੇ ਫੈਟ ਸੋਹਣੀ ਸਿੱਟੂ, ਦੁੱਧ ਵੀ ਸੋਹਣਾ ਪਾ ਦੂਗੀ।
ਠੀਕ ਹੈ, ਠੀਕ ਹੈ,
ਉਦੋਂ ਅੱਗੇ ਵੀਰੇ ਦੂਜਾ ਸੂਆ ਆ ਗਈ, ਇਹ 12 ਦਿਨ ਦੀ ਕੱਚੀ ਆ ਜੀ।
ਠੀਕ ਹੈ,
ਤੇ ਇੱਧਰ ਇੱਕ ਜਰਸੀ ਬਹੁਤ ਚੰਗੀ ਆ ਗਈ ਵੀਰੇ, ਇਹ ਤਕਰੀਬਨ ਇੱਕ ਹਫਤਾ ਪਾਊਗੀ, ਇਹ ਵੀ ਦੂਜਾ ਸੂਆ ਜੀ, ਇੱਕ ਹਫਤਾ।
ਠੀਕ ਹੈ। ਇੱਕ ਹਫਤਾ ਪੈਂਡਿੰਗ ਪਿਆ ਸੂਣ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਤੇ ਆਹ ਅੱਗੇ ਵੀਰੇ ਕ੍ਰੋਸ ਚ ਬੈੜ ਆ ਗਈ ਵੱਡੇ ਕੱਦ ਦੇ ਵਿੱਚ, ਤੇ ਤਕਰੀਬਨ ਸੂਣ ਨੂੰ ਇਹ 10 ਦਿਨ ਪਾ ਜੂ ਜੀ।
ਠੀਕ ਹੈ।
ਥਣ ਥੁਣ ਦੇਖੋ ਵੀਰੇ, ਜਦੋਂ ਬਾਗੀ ਜਿਹੜਾ ਵੀਰ ਲੈ ਜੂ ਗਵਾਂਢੀਆਂ ਦੇ ਘਰੇ ਚੋਣ ਸੁਣੂ ਇਹਦਾ।
10 ਦਿਨ ਬਾਅਦ। ਜਾਇਜ਼ ਗੱਲ ਜਮਾ ਲਾਠੀ ਚਾਰਜ ਹੀ ਹੋਊ ਚੋਣ ਦਾ ਇਹਦਾ।
ਹਾਂ ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਤੇ ਅੱਗੇ ਜਿਹੜਾ ਆਪਾਂ ਅੰਦਰ ਮਾਲ ਦੇਖੀ ਜਾਂਦੇ ਖੜਾ ਜੀ।
ਇਹ ਵੀਰੇ ਮਾਲ ਤਾਂ ਆਪਾਂ ਸਾਰਾ ਦਿਖਾ ਦਿਆਂਗੇ, 34 ਨਗ ਹਾਜ਼ਰ ਨੇ ਵਿੱਚ।
ਠੀਕ ਹੈ।
ਵੀਰ ਕਹਿੰਦੇ ਵੀ ਬੋਲਦਾ ਤਾਂ ਕੱਲੀ ਕੱਲੀ ਗਿਣ ਲੈ, 34 ਹਾਜ਼ਰ ਆ, 6 ਹੋਰ ਆਉਣਗੀਆਂ, ਟੋਟਲ 40 ਕਰ ਦੂੰਗਾ ਜੀ।
40 ਹੋ ਜਾਣਗੇ। ਠੀਕ ਹੈ ਫੇਰ।
40 ਕਰਕੇ 40 31 ਨੂੰ ਵੇਚਣੀਆਂ ਵੀ ਆ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ।
ਇਹ ਵਿਕਣਗੇ ਉਹ ਜੋ ਰੇਟ ਆਪਣੇ ਉਹ ਹੋਣਗੇ ਜੀ।
ਠੀਕ ਹੈ।
ਇਹ ਵੀਰੇ ਪਲੂਣ ਵੱਛੀ ਆ ਜੀ, ਪਲੂਣ ਵੱਛੀ ਆ, ਮੂੰਹੋਂ ਦੋ ਦੰਦ ਆ, ਬੂਥੀ ਬਾਸਰੀ ਵੀਰੇ ਦੇਖੋ ਕਿੰਨੀ ਸੋਹਣੀ, ਕਿਆ ਬਾਤਾਂ ਆ ਕਰਮ ਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੂਣ ਨੂੰ ਤਕਰੀਬਨ 10 ਤੋਂ 12 ਦਿਨ ਪਾਜੂ, ਸੋਹਣੀ ਨਿਕਲੂਗੀ।
ਠੀਕ ਹੈ, 10-12 ਦਿਨ ਬਾਕੀ ਪਏ ਆ।
ਹਾਂਜੀ ਬਾਕੀ ਜੀ ਆ ਵੀਰੇ ਦੂਜਾ ਸੂਆ ਸੂੰਦੀ ਆ, ਤੇ ਇਹ ਵੀ ਤਕਰੀਬਨ ਹਫ਼ਤੇ ਤੋਂ 10 ਦਿਨ ਪਾਜੂ ਜੀ, ਦੁੱਧ ਇਹ ਵੀ ਸੋਹਣਾ ਦੇਊ।
ਠੀਕ ਹੈ। ਠੀਕ ਹੈ।
ਤੇ ਆਹ ਵੈੜ ਵੀਰੇ ਆ ਗਈ ਤੀਜੇ ਸੂਏ ਚ, ਮਾਲਕਾਂ ਨੇ ਦੂਜਾ ਕਹੇ ਪਰ ਆਪਾਂ ਤੀਜਾ ਮੰਨੀ ਆ।
ਠੀਕ ਹੈ। ਠੀਕ ਹੈ।
ਅੱਖਰ ਬਹੁਤ ਚੰਗੇ ਆ, ਤੇ ਸੂਣ ਨੂੰ ਇਹ ਵੀ 10 ਤੋਂ 12 ਦਿਨ ਲੈ ਜੂ, ਤੇ ਦੁੱਧ ਕਰਮ ਵਾਲੀ 25 ਕਿਲੋ ਪਾਜੂ ਜੀ।
ਠੀਕ ਹੈ। ਠੀਕ ਹੈ।
ਹਾਂਜੀ ਆਹ ਅੱਗੇ ਆ ਗਈ ਵੀਰੇ ਆਪਣੀ ਦੰਦਾਂ ਦੇ ਵਿੱਚ ਚਾਰ ਦੰਦ, ਸੱਤ ਸਾਈ ਵਾਲੇ ਵਿੱਚ ਕ੍ਰੋਸ ਪਲੂਣ ਆ, ਇਹਦਾ ਰੇਟ 45,000 ਆ ਜੀ।
ਚੌਗੀ ਭਲੂਣ। ਠੀਕ ਹੈ। 45,000 ਰੁਪਏ ਰੇਟ ਸਿਰਫ ਇਹਦਾ।
ਹਾਂਜੀ ਸਿਰਫ 45 ਵੀਰੇ।
ਠੀਕ ਹੈ।
ਤੇ ਆਹ ਆ ਗਈ ਵੀਰੇ ਦੂਜਾ ਸੂਆ ਕਰਮ ਵਾਲੀ, ਤੇ ਸੂਣ ਨੂੰ ਤਕਰੀਬਨ ਇਹ ਵੀ ਹਫਤਾ ਪਾਜੂ।
ਠੀਕ ਹੈ।
ਥਣ ਥੁਣ ਇਹਦਾ ਬਹੁਤ ਸੋਹਣਾ ਹੈਗਾ, ਫੈਟ ਵਾਲੀ ਆ ਗਈ।
ਸੋਹਣਾ ਮੁੱਠੀ ਵਾਲਾ ਥਣ, ਹੱਥੀ ਚਵਾਈ ਵਾਲਾ।
ਹਾਂਜੀ ਅੱਗੇ ਆ ਰੈਂਡੋ ਚ ਆ ਗਈ ਦੂਜਾ ਸੂਆ, ਤੇ ਸੂਣ ਨੂੰ ਇਹ ਵੀ ਹਫਤੇ 10 ਦਿਨ ਪਾਜੂ, ਇਹਦਾ ਵੀ 45 ਆ ਵੀਰੇ।
ਠੀਕ ਹੈ। ਠੀਕ ਹੈ, ਰੇਟ 45,000 ਰੁਪਏ।
ਹਾਂਜੀ ਆਹ ਪਿਛਲੇ ਲਾਟ ਦੀ ਆਪਣੀ ਬਾਕੀ ਰਹੀ ਵੀ ਹੈਗੀ, ਖੰਗੂੜੇ ਫਾਰਮ ਵਾਲੀ ਆ, ਤੇ ਤਕਰੀਬਨ ਹਜੇ ਵੀਰੇ ਇਹ ਵੀ ਹਫਤਾ ਹਜੇ ਹੋਰ ਲੈ ਜੂ ਜੀ।
ਠੀਕ ਹੈ। ਹਫਤਾ ਸੂਣ ਚ ਬਾਕੀ ਪਿਆ ਇਹਦਾ ਵੀ।
ਹਾਂਜੀ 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 ਹਾਂਜੀ। ਤੇ ਆਹ ਆ ਗਈ ਵੀਰੇ ਵੱਡੀ ਬੈੜ ਦੂਜਾ ਸੂਆ, ਉਦਾਂ ਸਾਈਡ ਕੋਈ ਨਹੀਂ ਆ, ਭਾਲਾ ਇਹਨੂੰ ਕਰਮ ਵਾਲੀ ਨੂੰ, ਤੇ ਦੁੱਧ ਇਹ ਵੀ ਜਾਣੀ 30 ਤੋਂ ਪਲੱਸ ਵਾਲੀ ਆ, ਪਾਰ ਵਾਲੀ ਆ।
ਠੀਕ ਹੈ। 30 ਤੋਂ ਪਾਰ ਵਾਲੀ ਹੈਗੀ ਆ।
ਤੇ ਅੱਗੇ ਵੀਰੇ ਆਹ ਪੰਜ ਨਾਗ ਇੱਧਰ ਤਾਜ਼ੇ ਸੂਏ ਖੜੇ ਆ।
ਅੱਛਾ, ਤਾਜ਼ੇ ਬੱਚੇ ਨਾਲ ਆ ਜਮਨ।
ਹਾਂ ਉੱਪਰ ਵੀ ਦੋ ਨਾਗ ਆਪਣੇ ਸੂਏ ਵੇ ਸੀਗੇ, ਤੇ ਦੋ ਨਾਗ ਮਗਰ ਸੂਏ ਖੜੇ ਨੇ, 6 ਵੜਾ ਹੋਰ ਆਉਣੀਆਂ, ਉਹ ਸੀਗੇ ਤਾਜ਼ੀਆਂ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਟੋਟਲ 15 ਤਾਂ ਆਪਣੇ ਕੋਲ ਹੋ ਜਾਣਗੀਆਂ, ਜੇ ਦੋ ਚਾਰ ਨੇ ਵੱਧ ਬੱਚੇ ਧਰ ਤੇ ਵੱਧ ਹੋ ਜਾਣਗੀਆਂ, ਬਿਲਕੁਲ ਹੋ ਜਾਣਗੇ।
17-18 ਨਾਗ ਲਗਭਗ ਸੂਏ ਵੀ ਮਿਲਣੇ।
ਬਾਕੀ ਦੂਜਾ ਮਾਲ ਹਾਜ਼ਰ ਹੀ ਆ ਜੀ।
ਠੀਕ ਹੈ।
ਬਾਕੀ ਜਿਹੜੇ ਵੀਰ ਦਾ ਬਾਹਰੋਂ ਰੇਟ ਦੇਖਿਆ ਹੋਊਗਾ ਆਪਣੇ ਫਾਰਮ ਤੇ, ਉਹ ਖਾਲੀ ਮੋੜਨ ਵਾਲਾ ਸਿਸਟਮ ਨਹੀਂ ਹੁੰਦਾ ਵੀਰੇ, ਤੇ ਦੂਰ ਵਾਲੇ ਵੀਰ ਆਉਣ ਥੋੜਾ ਸਾਜਰੇ ਨਾਲ।
ਠੀਕ ਹੈ, 31 ਤਰੀਕ ਨੂੰ 9 ਵਜੇ ਆਪਾਂ ਸੌਦੇ ਸਟਾਰਟ ਕਰ।
ਬਿਲਕੁਲ ਵੀਰੇ ਬਿਲਕੁਲ, ਉਹਦੇ ਸੌਦੇ ਸ਼ੁਰੂ ਕਰ ਦਿਆਂਗੇ ਜੀ।
ਠੀਕ ਹੈ, ਰੇਟ ਬਿਲਕੁਲ ਮਾਰਕੀਟ ਦਾ ਹਿਸਾਬ ਦਾ ਉਹ।
ਬਿਲਕੁਲ ਵੀਰੇ, ਮਾਰਕੀਟ ਨੂੰ 10 ਤੋਂ 15,000 ਘੱਟ ਹੋਊਗਾ ਜੀ ਰੇਟ ਆਪਣਾ। ਸਾਡਾ ਮਾਲ ਵੀਰੇ ਤਕਰੀਬਨ ਐ ਮੈਨੂੰ ਅਸੀਂ 2 ਵਜੇ ਤੱਕ ਬੋਲਦੇ ਹੁੰਨੇ ਆ, 12 ਵਜੇ ਤੱਕ ਬੰਦੇ ਖਿੱਚ ਦਿੰਦੇ ਆ ਮਾਲ।
ਠੀਕ ਹੈ। ਠੀਕ ਹੈ।
ਹਾਂਜੀ।
ਬਾਕੀ ਰੇਟ ਆਪਣਾ ਜਾਇਜ਼। 6287 13934 ਵੀਰ ਦਾ ਕੰਟੈਕਟ ਨੰਬਰ ਆ। ਸੋ 31 ਤਰੀਕ ਨੂੰ ਤੁਹਾਨੂੰ ਇੱਥੇ 40 ਨਾਗ ਸਹੀ ਸੇਲ ਲਈ ਹਵੇਲੀ ਵੱਲ ਮਿਲਣਗੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।